ਹੈ। ਕੀ ਕਹਿ ਰਹੇ ਨੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ? ਆਓ ਆਪਾਂ ਰਹਾਉ ਵਾਲੇ ਬੰਦ ਨੂੰ ਪੜ੍ਹ ਕੇ ਫਿਰ ਅਰਥ ਕਰਾਂਗੇ। ਰਾਮ ਨਾਮਾ ਜਪਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਸੋ ਗੁਰੂ ਪਿਆਰਿਓ, ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਮੰਨਿਆ ਗਿਆ ਕਿ ਸਤਯੁਗ ਦੇ ਵਿੱਚ ਇੱਕ ਬਾਲਕ ਹੋਇਆ ਹੈ ਜਿਸ ਦਾ ਨਾਮ ਹੈ ਪ੍ਰਹਿਲਾਦ। ਪ੍ਰਹਿਲਾਦ ਹੈ ਨਾ ਜਿਹੜਾ, ਉਹ ਰਾਮ ਦਾ ਨਾਮ ਜਪਦਾ ਹੈ, ਰਮਿਆ ਹੋਇਆ ਰਾਮ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਸ ਨੂੰ ਜਪਦਾ ਹੈ। ਰਾਮ ਨਾਮਾ ਜਪਬੋ ਕਰੈ, ਦਿਨ ਰਾਤ ਹਰ ਵੇਲੇ ਅੱਠੇ ਪਹਿਰ ਬਸ ਰਾਮ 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 ਦੇ ਗੁਣ ਗਾਉਂਦਾ ਹੈ। ਇਹ ਰਾਮ ਰੱਬ ਨੂੰ ਆਖਿਆ ਗਿਆ ਹੈ, ਕਿਉਂਕਿ ਸਤਯੁਗ ਪਹਿਲਾਂ ਹੋਇਆ ਤੇ ਤ੍ਰੇਤਾ ਯੁੱਗ ਬਾਅਦ ਵਿੱਚ ਆਉਂਦਾ ਹੈ। ਤ੍ਰੇਤੇ ਤੋਂ ਪਹਿਲਾਂ ਸਤਯੁਗ ਆਇਆ ਹੈ, ਇਸ ਕਰਕੇ ਇਹ ਸ਼੍ਰੀ ਰਾਮਚੰਦਰ ਜੀ ਦੇ ਨਾਮ ਨਾਲ ਜੁੜਦਾ ਨਾਮ ਹੈ ਰਾਮ। ਪਰ ਉਦੋਂ ਤਾਂ ਸ਼੍ਰੀ ਰਾਮਚੰਦਰ ਜੀ ਇਸ ਸੰਸਾਰ 'ਤੇ ਆਏ ਨਹੀਂ, ਇੱਕ ਯੁੱਗ ਦਾ ਫਰਕ ਹੈ। ਤੇ ਗੁਰੂ ਪਿਆਰਿਓ, ਇਹਦਾ ਮਤਲਬ ਇੱਥੇ ਰਾਮ ਅਕਾਲ ਪੁਰਖ ਨੂੰ ਆਖਿਆ ਗਿਆ। ਸਤਯੁਗ ਪਹਿਲਾਂ ਹੋਇਆ, ਪ੍ਰਹਿਲਾਦ ਜੀ ਪਹਿਲਾਂ ਹੋਏ ਨੇ, ਤ੍ਰੇਤਾ ਬਾਅਦ ਵਿੱਚ ਹੋਇਆ, ਸ਼੍ਰੀ ਰਾਮ ਜੀ ਬਾਅਦ ਵਿੱਚ ਹੋਏ ਨੇ। ਜਦੋਂ ਭਗਤ ਪ੍ਰਹਿਲਾਦ ਜੀ ਸਨ ਉਦੋਂ ਸ਼੍ਰੀ ਰਾਮਚੰਦਰ ਜੀ ਦਾ ਨਾਮ ਤਾਂ ਇੱਕ ਪਾਸੇ, ਉਹਨਾਂ ਦਾ ਉਹ ਯੁੱਗ ਵੀ ਨਹੀਂ ਸੀ ਜੋ ਤ੍ਰੇਤਾ ਮੰਨਿਆ ਗਿਆ ਹੈ। ਇਸ ਕਰਕੇ ਇੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਰਾਮ ਆਖਿਆ ਗਿਆ ਹੈ। ਤੇ ਹੁਣ ਜਿਹੜਾ ਭਗਤ ਪ੍ਰਹਿਲਾਦ ਹੈ ਨਾ, ਬਾਬਾ ਨਾਮਦੇਵ ਸਾਹਿਬ ਕਹਿੰਦੇ ਉਹ ਹਰ ਵੇਲੇ ਰਾਮ ਦਾ ਨਾਮ ਜਪਦਾ ਹੈ, ਰੱਬ ਨੂੰ ਯਾਦ ਕਰਦਾ ਹੈ। ਹਿਰਦੈ ਹਰ ਜੀ ਕੋ ਸਿਮਰਨ ਧਰੈ, ਹਿਰਦੇ ਵਿੱਚ, ਮਨ ਦੇ ਵਿੱਚ, ਚੇਤੇ ਦੇ ਵਿੱਚ ਹਰ ਜੀ ਕੋ, ਅਕਾਲ ਪੁਰਖ ਦਾ, ਰੱਬ ਦਾ, ਹਰੀ ਦਾ ਸਿਮਰਨ ਧਰਦਾ ਹੈ, ਸਿਮਰਨ ਕਰਦਾ ਹੈ। ਇਹ ਰਹਾਉ ਵਾਲਾ ਬੰਦ ਹੈ। ਹੁਣ ਪਹਿਲੇ ਬੰਦ ਵਿੱਚ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਉਹ ਪੁਰਾਣਿਕ ਕਥਾਵਾਂ ਦਾ ਅੰਤ ਦੇ ਹਵਾਲਾ ਦੇ ਕੇ ਸਾਨੂੰ ਸਮਝਾਉਣਾ ਕਰਦੇ ਨੇ। ਕੀ ਕਹਿੰਦੇ? ਸੰਡਾ ਮਰ ਕਾ ਜਾਏ ਪੁਕਾਰੇ, ਸੰਡਾ ਤੇ ਮਰਕਾ, ਇਹ ਭਗਤ ਪ੍ਰਹਿਲਾਦ ਨੂੰ ਪੜ੍ਹਾਉਣ ਵਾਲੇ ਦੋ ਅਧਿਆਪਕ ਹੋਏ ਨੇ, ਟੀਚਰ ਹੋਏ ਨੇ। ਜਿਹੜਾ ਹਰਨਾਖਸ਼ ਸੀ ਨਾ, ਇਹ ਆਪਣੇ ਸਮੇਂ ਦਾ ਇੱਕ ਬਹੁਤ ਵੱਡਾ ਰਾਜਾ ਸੀ। ਇਹਨੂੰ ਵਰ ਮਿਲਿਆ ਹੋਇਆ ਸੀ, ਇਹਨੇ ਭਗਤੀ ਕਰਕੇ ਇੱਕ ਵਰ ਲੈ ਲਿਆ ਸੀ। ਉਹ ਵਰ ਕਿਹੜਾ ਸੀ? ਇਹਨੇ ਵਰ ਇਹ ਲੈ ਲਿਆ ਸੀ ਕਿ ਮੈਨੂੰ ਮੌਤ ਨਾ ਆਵੇ। ਇਹਨੂੰ ਇਹ ਵਰ ਮਿਲਿਆ ਸੀ ਕਿ ਨਾ ਮੈਂ ਘਰ ਦੇ ਅੰਦਰ ਮਰਾਂ, ਨਾ ਘਰ ਦੇ ਬਾਹਰ ਮਰਾਂ, ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਮਨੁੱਖ ਕੋਲੋਂ ਮਰਾਂ, ਨਾ ਮੈਂ ਜਾਨਵਰ ਕੋਲੋਂ ਮਰਾਂ, ਨਾ ਮੈਂ ਧਰਤੀ 'ਤੇ ਮਰਾਂ, ਨਾ ਮੈਂ ਆਕਾਸ਼ ਵਿੱਚ ਮਰਾਂ। ਇਸ ਤਰ੍ਹਾਂ ਇਹਨੇ ਵਰ ਪ੍ਰਾਪਤ ਕਰ ਲਿਆ ਸੀ ਅਤੇ ਆਪਣੇ ਆਪ ਨੂੰ ਫਿਰ ਇਹਨੇ ਰੱਬ ਘੋਸ਼ਿਤ ਕਰ ਦਿੱਤਾ ਸੀ, ਐਲਾਨ ਕਰ ਦਿੱਤਾ ਸੀ ਕਿ ਮੈਂ ਹੀ ਰੱਬ ਹਾਂ, ਕਿਉਂਕਿ ਮੈਨੂੰ ਮੌਤ ਨਹੀਂ ਆਉਂਦੀ। ਪਰ ਸੱਚ ਜਾਣਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਫੈਸਲਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜਾ ਭਾਈ ਪੈਦਾ ਹੋਇਆ ਉਹਨੇ ਇੱਕ ਦਿਨ ਖਤਮ ਹੋਣਾ ਹੀ ਹੋਣਾ ਹੈ। ਮਨੁੱਖ ਦੀ ਤਾਂ ਉਮਰ ਹੀ ਬਹੁਤ ਘੱਟ ਹੈ ਨਾ। ਇੱਥੇ ਤਾਂ ਦਰਖਤ ਹੋ ਗਏ, ਪਸ਼ੂ ਪੰਛੀ ਹੋ ਗਏ, ਇੱਥੇ ਵੱਡੇ ਵੱਡੇ ਪਹਾੜ ਹੋ ਗਏ, ਧਰਤੀ, ਸੂਰਜ, ਚੰਦਰਮਾ, ਬਨਸਪਤੀ ਗ੍ਰਹਿ ਵਰਗਿਆਂ ਦੀ ਵੀ ਉਮਰ ਤੈਅ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਭਾਵੇਂ ਕਰੋੜਾਂ ਸਾਲ ਲੱਗ ਜਾਣ, ਕਰੋੜਾਂ ਸਾਲ ਵੀ ਟੱਪ ਕੇ ਭਾਵੇਂ ਅਰਬਾਂ ਸਾਲ ਲੱਗ ਜਾਣ, ਪਰ ਇੱਕ ਦਿਨ ਇਹਨਾਂ ਨੇ ਵੀ ਖਤਮ ਹੋ ਜਾਣਾ। ਧਰਤੀ ਨੇ ਵੀ ਇੱਕ ਦਿਨ ਖਤਮ ਹੋ ਜਾਣਾ, ਸੂਰਜ ਨੇ ਵੀ ਖਤਮ ਹੋ ਜਾਣਾ, ਕਿਉਂਕਿ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਜੋ ਉਪਜਿਓ ਸੋ ਬਿਨਸ ਹੈ। ਜਿਹੜੀ ਚੀਜ਼ ਪੈਦਾ ਹੋਈ ਹੈ ਉਹ ਖਤਮ ਹੋਣੀ ਹੀ ਹੋਣੀ ਹੈ। ਪਰ ਹਰਨਾਖਸ਼ ਹੈ ਨਾ, ਇਹਨੂੰ ਭਾਵੇਂ ਕਿ ਵਰ ਮਿਲ ਚੁੱਕਿਆ ਹੈ, ਪਰ ਅੰਤ ਇਹਦਾ ਵੀ ਲਿਖਿਆ ਹੋਇਆ, ਆਖੋ ਸਤਨਾਮ, ਖਤਮ ਇਹਨੇ ਵੀ ਹੋਣਾ। ਹੁਣ ਇਹ ਐਲਾਨ ਕਰ ਦਿੰਦਾ ਕਿ ਮੈਂ ਇਸ ਧਰਤੀ 'ਤੇ ਰੱਬ ਹਾਂ, ਸਾਰਿਆਂ ਨੇ ਮੇਰਾ ਨਾਮ ਜਪਣਾ ਹੈ, ਹਰ ਪਾਸੇ ਹਰਨਾਖਸ਼ ਹਰਨਾਖਸ਼ ਹੋਣੀ ਚਾਹੀਦੀ ਹੈ। ਅਤੇ ਗੁਰੂ ਪਿਆਰਿਓ, ਪਰ ਇਹਦਾ ਹੰਕਾਰ ਤੋੜਨ ਦੇ ਲਈ ਇਹਦਾ ਜਦੋਂ ਅੰਤ ਆਉਣਾ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਐਸੀ ਬਿੱਧ ਬਣਾਈ ਹੈ ਕਿ ਇਹਦੇ ਘਰ ਦੇ ਵਿੱਚ ਹੀ ਇਹਦੇ ਪੁੱਤਰ ਨੇ ਜਨਮ ਲਿਆ, ਜਿਹਦਾ ਨਾਮ ਸੀ ਭਗਤ ਪ੍ਰਹਿਲਾਦ। ਹੁਣ ਜਿਵੇਂ ਜਿਵੇਂ ਭਗਤ ਪ੍ਰਹਿਲਾਦ ਵੱਡਾ ਹੋਇਆ, ਬਾਲਕ ਬਣਿਆ ਨਾ, ਤਾਂ ਉਹਨੂੰ ਪਾਠਸ਼ਾਲਾ ਵਿੱਚ ਪਾਇਆ ਗਿਆ, ਜਿਹਨੂੰ 4 ਸਾਲ ਵੀ ਕਹਿੰਦੇ ਨੇ, ਆਪਾਂ ਸਕੂਲ ਕਹਿ ਦਿੰਦੇ ਹਾਂ। ਉਸ ਸਮੇਂ ਇਸ ਭਗਤ ਪ੍ਰਹਿਲਾਦ ਨੂੰ ਪੜ੍ਹਾਉਣ ਵਾਲੇ ਦੋ ਅਧਿਆਪਕ ਸਨ। ਗੁਰਬਾਣੀ ਦੇ ਵਿੱਚ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਉਹਨਾਂ ਦੇ ਨਾਮ ਦੱਸਦੇ ਨੇ। ਇੱਕ ਦਾ ਨਾਮ ਸੀ ਸੰਡਾ, ਦੂਜੇ ਦਾ ਨਾਮ ਹੈ ਅਮਰਕ। ਤੇ ਇੱਥੇ ਦੋ ਨਾਮ ਗੁਰਬਾਣੀ ਦੇ ਵਿੱਚ ਲੈ ਕੇ ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਸੰਡਾ ਮਰਕਾ ਜਾਏ ਪੁਕਾਰੇ, ਪੜੈ ਨਾਹੀ ਹਮ ਹੀ ਪਚ ਹਾਰੇ। ਸੰਡਾ ਤੇ ਮਰਕਾ ਜਾ ਕੇ ਹਰਨਾਖਸ਼ ਕੋਲੇ ਬੇਨਤੀ ਕਰਦੇ ਨੇ। ਕੀ ਕਹਿੰਦੇ ਨੇ? ਪੜੈ ਨਾਹੀ, ਉਹ ਭਗਤ ਪ੍ਰਹਿਲਾਦ ਸਾਡੇ ਕੋਲ ਪੜ੍ਹਦਾ ਨਹੀਂ। ਹਮ ਹੀ ਪਚ ਹਾਰੇ, ਅਸੀਂ ਬੜਾ ਸਮਝਾ ਸਮਝਾ ਕੇ ਥੱਕ ਗਏ ਹਾਂ, ਖੱਪ ਗਏ ਹਾਂ, ਸਾਡੇ ਕੋਲੋਂ ਭਗਤ ਪ੍ਰਹਿਲਾਦ ਨਹੀਂ ਪੜ੍ਹਦਾ। ਰਾਮ ਕਹੈ ਕਰ ਤਾਲ ਵਜਾਵੈ, ਚਟੀਆ ਸਭੈ ਬਿਗਾਰੇ। ਹਰਨਾਖਸ਼ ਜੀ, ਤੁਸੀਂ ਕਹਿੰਦੇ ਹੋ ਮੈਂ ਰੱਬ ਹਾਂ, ਮੇਰਾ ਨਾਮ ਜਪਿਆ ਜਾਏ, ਲਿਆ ਜਾਏ, ਪਰ ਤੁਹਾਡੇ ਘਰ ਦੇ ਵਿੱਚ ਜਿਹੜਾ ਭਗਤ ਪ੍ਰਹਿਲਾਦ ਜੰਮਿਆ ਹੈ ਨਾ, ਇਹ ਭਗਤ ਪ੍ਰਹਿਲਾਦ ਤੁਹਾਡਾ ਨਾਮ ਨਹੀਂ ਜਪਦਾ, ਇਹ ਤਾਂ ਰੱਬ ਦਾ ਨਾਮ, ਰਾਮ ਦਾ ਨਾਮ ਜਪਦਾ ਹੈ ਤੇ ਨਾਲ ਨਾਲ ਤਾੜੀਆਂ ਵੀ ਮਾਰਦਾ ਹੈ। ਰਾਮ ਜਪੈ, ਰਾਮ ਨੂੰ ਜਪਦਾ। ਬਾਬਾ ਨਾਮਦੇਵ ਸਾਹਿਬ ਕਹਿੰਦੇ, ਰਾਮ ਕਹੈ ਕਰ ਤਾਲ ਵਜਾਵੈ। ਕਰ ਮਤਲਬ ਹੱਥ, ਤਾਲ ਮਤਲਬ ਤਾੜੀਆਂ। ਤਾੜੀਆਂ ਵਜਾ ਵਜਾ ਕੇ ਰਾਮ ਰਾਮ ਆਖਦਾ। ਇੱਥੇ ਹੀ ਬਸ ਨਹੀਂ, ਚਟੀਆ ਸਭੈ ਬਿਗਾਰੇ। ਚਟੀਆ ਕਹਿੰਦੇ ਨੇ ਚਾਟ ਸਾਲ ਵਿੱਚ ਪੜ੍ਹਨ ਵਾਲਿਆਂ ਨੂੰ, ਵਿਦਿਆਰਥੀਆਂ ਨੂੰ। ਪਾਠਸ਼ਾਲਾ ਕਹਿ ਦਿੰਦੇ ਹਾਂ ਆਪਾਂ, ਸਕੂਲ ਕਹਿ ਦਿੰਦੇ ਹਾਂ। ਉਹ ਜਿਹੜੇ ਸਕੂਲ ਦੇ ਵਿੱਚ 4 ਸਾਲ ਦੇ ਵਿੱਚ ਪੜ੍ਹਨ ਵਾਲੇ ਚਟੀਆ ਨੇ, ਵਿਦਿਆਰਥੀ ਨੇ, ਇਹ ਸੰਡਾ ਤੇ ਮਰਕਾ ਹਰਨਾਖਸ਼ ਨੂੰ ਜਾ ਕੇ ਕਹਿੰਦੇ, ਇਹ ਭਗਤ ਪ੍ਰਹਿਲਾਦ ਆਪ ਤਾਂ ਰੱਬ ਦਾ ਨਾਮ ਜਪਦਾ ਹੀ ਹੈ, ਇਹਨੇ ਸਾਰੇ ਵਿਦਿਆਰਥੀ ਵੀ ਰੱਬ ਦਾ ਨਾਮ ਜਪਣ ਲਾਤੇ। ਆਖੋ ਸਤਨਾਮ। ਹਰਨਾਖਸ਼ ਇਹ ਗੱਲਾਂ ਸੁਣ ਰਿਹਾ ਹੈ ਕਿ ਮੇਰੇ ਘਰ ਦੇ ਵਿੱਚ ਇੱਕ ਬਾਲਕ ਨੇ ਜਨਮ ਲਿਆ ਜਿਹਦਾ ਨਾਮ ਪ੍ਰਹਿਲਾਦ ਹੈ, ਉਹ ਮੇਰਾ ਨਾਮ ਨਹੀਂ ਜਪਦਾ, ਰੱਬ ਦਾ ਨਾਮ ਜਪਦਾ ਹੈ। ਕ੍ਰੋਧ ਵਿੱਚ ਆ ਜਾਂਦਾ। ਕਹਿੰਦੇ ਹਰਨਾਖਸ਼ ਦੇ ਨਾਲ ਹਰਨਾਖਸ਼ ਦੀ ਘਰ ਵਾਲੀ ਬੈਠੀ ਸੀ, ਵੱਡੀ ਰਾਣੀ, ਭਾਵ ਭਗਤ ਪ੍ਰਹਿਲਾਦ ਦੀ ਮਾਂ। ਜਦੋਂ ਉਹਨਾਂ ਨੇ ਇਹ ਗੱਲ ਸੁਣੀ ਨਾ, ਤਾਂ ਹਰਨਾਖਸ਼ ਦੇ ਭਗਤ ਪ੍ਰਹਿਲਾਦ ਨੂੰ ਮਿਲਣ ਤੋਂ ਪਹਿਲਾਂ ਭਗਤ ਪ੍ਰਹਿਲਾਦ ਦੀ ਮਾਂ, ਹਰਨਾਖਸ਼ ਦੀ ਵੱਡੀ ਰਾਣੀ, ਉਹ ਪਹਿਲਾਂ ਹੀ ਜਾ ਕੇ ਭਗਤ ਪ੍ਰਹਿਲਾਦ ਨੂੰ ਮਿਲਦੀ ਹੈ ਤੇ ਕਹਿੰਦੀ ਹੈ, ਕੀ ਕਹਿੰਦੀ ਹੈ? ਦੂਜੇ ਬੰਦ ਵਿੱਚ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਨੀ। ਪਟਰਾਨੀ ਦਾ ਮਤਲਬ ਹੈ ਵੱਡੀ ਰਾਣੀ। ਬੇਨਤੀ ਕਰਦੀ ਹੈ, ਭਗਤ ਪ੍ਰਹਿਲਾਦ, ਪੁੱਤਰ ਪ੍ਰਹਿਲਾਦ, ਤੂੰ ਆਪਣੇ ਪਿਤਾ ਦਾ ਨਾਮ ਜਪ, ਤੂੰ ਹਰਨਾਖਸ਼ ਦਾ ਨਾਮ ਜਪ, ਰੱਬ ਦਾ ਨਾਮ ਨਾ ਜਪ, ਰਾਮ ਰਾਮ ਨਾ ਕਹਿ। ਪਤਾ ਕਿਉਂ? ਬਸੁਧਾ, ਬਸੁਧਾ ਦਾ ਅਰਥ ਹੈ ਧਰਤੀ। ਬਸ ਕੀਨੀ ਸਭ ਰਾਜੇ, ਹਰਨਾਖਸ਼ ਰਾਜੇ ਨੇ ਸਾਰੀ ਧਰਤੀ ਆਪਣੇ ਬਸ ਵਿੱਚ ਕੀਤੀ ਹੋਈ ਹੈ। ਉਹਦਾ ਹੁਕਮ ਚੱਲਦਾ, ਉਹਦਾ ਸਿੱਕਾ ਚੱਲਦਾ, ਉਹਦਾ ਡੰਕਾ ਚੱਲਦਾ, ਉਹਦਾ ਹੁਕਮ ਚੱਲਦਾ ਹੈ। ਬੇਨਤੀ ਕਰਦੀ ਹੈ, ਪਰ ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤੋ ਔਰੈ ਠਾਨੀ। ਭਗਤ ਪ੍ਰਹਿਲਾਦ ਕਹਿੰਦਾ, ਅੰਮਾ ਫਿਰ ਕੀ ਹੋ ਗਿਆ, ਮੇਰੇ ਪਿਤਾ ਦਾ ਭਾਵ ਹਰਨਾਖਸ਼ ਜੀ ਦਾ ਜੇ ਇਸ ਧਰਤੀ ਤੇ ਰਾਜ ਹੈ, ਉਹਨਾਂ ਦਾ ਨਾਮ ਚੱਲਦਾ, ਉਹਨਾਂ ਦਾ ਸਿੱਕਾ ਚੱਲਦਾ, ਉਹਨਾਂ ਦਾ ਹੁਕਮ ਚੱਲਦਾ, ਉਹ ਆਪਣੇ ਆਪ ਨੂੰ ਰੱਬ ਐਲਾਨ ਕੇ ਬੈਠੇ ਨੇ, ਪਰ ਉਹ ਰੱਬ ਥੋੜ੍ਹੀ ਨੇ। ਉਹਨਾਂ ਦਾ ਇੱਕ ਦਿਨ ਨਾਸ਼ ਹੋ ਜਾਏਗਾ। ਰੱਬ ਕੋਈ ਹੋਰ ਹੈ ਜੋ ਪੂਰੇ ਬ੍ਰਹਿਮੰਡ ਨੂੰ, ਪੂਰੇ ਸੰਸਾਰ ਨੂੰ ਬਣਾਉਣ ਵਾਲਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਉਹ ਉਦਾਹਰਣ ਲੈ ਕੇ ਸਾਨੂੰ ਸਮਝਾਉਣਾ ਕਰਦੇ ਨੇ। ਅੱਜ ਵੀ ਬਹੁਤ ਸਾਰੇ ਰੱਬ ਬਣੇ ਬੈਠੇ ਨੇ ਤੇ ਅਸੀਂ ਵੀ ਮੰਨਦੇ ਹਾਂ ਕਿ ਫਲਾਨੇ ਰੱਬ ਨੇ ਜੀ, ਫਲਾਨਾ ਬਾਬਾ ਜੀ ਰੱਬ ਹੈ, ਉਹ ਸਾਧੂ ਰੱਬ ਹੈ। ਸੱਚ ਜਾਣਿਓ, ਰੱਬ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਆ ਵੇਖੋ, ਆ ਧਰਤੀ ਹਵਾ ਦੇ ਵਿੱਚ ਲਟਕੀ ਹੋਈ ਹੈ, ਇਹ ਸੂਰਜ ਹਵਾ ਦੇ ਵਿੱਚ ਟਿਕਾਇਆ ਹੋਇਆ ਰੱਬ ਨੇ। ਜਿੰਨੇ ਤਾਰੇ ਵੇਖਦੇ ਆ ਨਾ ਆਸਮਾਨ ਵਿੱਚ, ਇਹ ਸਾਰੇ ਹਵਾ ਦੇ ਵਿੱਚ ਰੱਬ ਨੇ ਚਿਤਰੇ ਹੋਏ ਨੇ। ਜਿਹੜੇ ਅੱਜ ਦਾ ਆਪਣੇ ਆਪ ਨੂੰ ਰੱਬ ਕਹਾਉਂਦੇ ਨੇ ਕਿ ਅਸੀਂ ਰੱਬ ਹਾਂ, ਇੱਕ ਮਿੱਟੀ ਦਾ ਡਲਾ ਜਾਂ ਛੋਟੀ ਜਿਹੀ ਇੱਟ ਲੈ ਕੇ ਹੀ ਹਵਾ 'ਚ ਟਿਕਾ ਕੇ ਦਿਖਾ ਦੇਣ, ਪਤਾ ਲੱਗ ਜਾਏਗਾ ਕਿ ਰੱਬ ਹੈਗੇ ਨੇ ਜਾਂ ਨਹੀਂ। ਰੱਬ ਬਣਨਾ ਸੌਖੀ ਗੱਲ ਥੋੜ੍ਹੀ ਹੈ। ਜੇ ਰੱਬ ਬਣਨਾ ਤਾਂ ਫਿਰ ਰੱਬ ਵਾਲੇ ਕੰਮ ਵੀ ਹੋਣੇ ਚਾਹੀਦੇ ਨੇ। ਤੇ ਗੁਰੂ ਪਿਆਰਿਓ, ਕੋਈ ਐਸਾ ਅੱਜ ਤੱਕ ਰੱਬ ਪੈਦਾ ਨਹੀਂ ਹੋਇਆ ਅਕਾਲ ਪੁਰਖ ਤੋਂ ਬਿਨਾਂ, ਜਿਹੜਾ ਹਵਾ ਦੇ ਵਿੱਚ ਬਿਨਾਂ ਕਿਸੇ ਸਹਾਰੇ ਤੋਂ ਇੱਕ ਮਿੱਟੀ ਦਾ ਡਲਾ ਹੀ ਟਿਕਾ ਕੇ ਦਿਖਾ ਦੇਵੇ। ਪਰ ਇੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਹ ਧਰਤੀ ਵੇਖੋ ਕਿੱਡੀ ਹੈ, ਧਰਤੀ ਤੋਂ ਵੱਡਾ ਸੂਰਜ ਹੈ, ਸੂਰਜ ਤੋਂ ਵੱਡੇ ਤਾਰੇ ਨੇ, ਕਿੱਡੇ ਵੱਡੇ ਵੱਡੇ UY security ਨਾਮ ਦੇ ਗ੍ਰਹਿ ਨੇ, ਜਿਨ੍ਹਾਂ ਦੇ ਵਿੱਚ ਖਰਬਾਂ ਧਰਤੀਆਂ, ਖਰਬਾਂ ਸੂਰਜ ਸਮਾ ਸਕਦੇ ਨੇ। ਉਹ ਹਵਾ ਦੇ ਵਿੱਚ ਖੜ੍ਹੇ ਨੇ, ਟਿਕਾਏ ਹੋਏ ਨੇ। ਉਹਦੇ ਵਰਗਾ ਹੋਰ ਨਹੀਂ ਕੋਈ ਬਣ ਸਕਦਾ। ਤਾਂਹੀਓ ਤਾਂ ਸਤਿਗੁਰਾਂ ਨੇ ਆਖਿਆ ਨਾ, ਖਸਮੈ ਕਰੈ ਬਰਾਬਰੀ ਤਾਂ ਗੈਰਤ ਅੰਦਰ ਪਾਏ।
ਜਿਹੜਾ ਖਸਮ ਦੀ ਬਰਾਬਰੀ ਕਰਦਾ, ਰੱਬ ਦੀ ਬਰਾਬਰੀ ਕਰਦਾ, ਪਰ ਰੱਬ ਬਣ ਕੇ ਬੈਠਣ ਦਾ ਯਤਨ ਕਰਦਾ, ਅੰਦਰੋਂ ਅੰਦਰੀ ਸ਼ਰਮਿੰਦਾ ਹੁੰਦਾ। ਕਿਉਂ? ਉਹ ਵੇਖ ਲੈਂਦਾ ਕਿ ਕਿੱਥੇ ਰੱਬ ਹੈ, ਕਿੱਥੇ ਮੈਂ ਆ। ਰੱਬ ਬਹੁਤ ਵੱਡਾ ਹੈ, ਵਿਸ਼ਾਲ ਹੈ, ਮੇਰੀ ਕੋਈ ਹਸਤੀ ਨਹੀਂ ਹੈ। ਇੱਥੇ ਹੁਣ ਭਗਤ ਪ੍ਰਹਿਲਾਦ ਜੀ ਆਪਣੀ ਮਾਤਾ ਨੂੰ ਕਹਿੰਦੇ ਨੇ, ਅੰਮਾ, ਹਰਨਾਖਸ਼ ਭਾਵੇਂ ਕਿ ਮੇਰਾ ਪਿਤਾ ਹੈ, ਪਰ ਉਹ ਰੱਬ ਬਣ ਕੇ ਬੈਠ ਗਿਆ ਹੈ, ਉਹ ਰੱਬ ਨਹੀਂ। ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਆਪਣੀ ਮਾਂ ਦਾ ਕਹਿਣਾ ਨਹੀਂ ਮੰਨਦਾ। ਮਾਂ, ਮੈਂ ਆਪਣੇ ਪਿਤਾ ਨੂੰ ਰੱਬ ਨਹੀਂ ਮੰਨਾਂਗਾ। ਚੰਗੇ ਕਰਮ ਕਰੇਗਾ, ਰੱਬ ਸਮਾਨ ਕਹਿ ਸਕਦੇ ਹਾਂ, ਪਰ ਰੱਬ ਨਹੀਂ। ਤੇ ਹੁਣ ਤਿਨ ਤੋਂ ਔਰੈ ਠਾਨੀ, ਭਗਤ ਪ੍ਰਹਿਲਾਦ ਨੇ ਤਾਂ ਹੋਰ ਹੀ ਠਾਣੀ ਹੋਈ ਹੈ, ਭਾਵ ਰੱਬ ਦਾ ਨਾਮ ਜਪਣ ਦੇ ਜੁਗਤ, ਰੱਬ ਦਾ ਨਾਮ ਜਪਣਾ ਹੀ ਮਨ ਦੇ ਵਿੱਚ ਧਾਰਨ ਕੀਤਾ ਹੋਇਆ ਕਿ ਮੈਂ ਆਪਣੇ ਪਿਤਾ ਦਾ ਨਾਮ ਨਹੀਂ ਜਪਾਂਗਾ, ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰਾਂਗਾ। ਇਹ ਦੂਜਾ ਬੰਦ ਸੀ। ਅੱਗੇ ਤੀਜੇ ਬੰਦ ਵਿੱਚ ਕੀ ਸਮਝਾਉਣਾ ਕਰਦੇ ਨੇ ਬਾਬਾ ਨਾਮਦੇਵ ਸਾਹਿਬ ਜੀ? ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਰਸੈਂ ਔਧ ਘਨੇਰੀ। ਦੁਸ਼ਟ ਸਭਾ ਨੇ, ਜਿਹੜੇ ਹਰਨਾਖਸ਼ ਦੇ ਚੇਲੇ ਚਾਟੜੇ ਨੇ ਨਾ, ਉਹਨਾਂ ਨੇ ਇੱਕ ਮੀਟਿੰਗ ਸੱਦੀ ਆਪਸ ਦੇ ਵਿੱਚ, ਇੱਕ ਵਿਚਾਰ ਬਣਾਇਆ। ਮੰਤਰ ਉਪਾਇਆ ਦਾ ਮਤਲਬ ਹੈ ਵੀ ਇੱਕ ਸਲਾਹ ਕੀਤੀ, ਮਸ਼ਵਰਾ ਕੀਤਾ। ਕਰਸੈਂ, ਕਰਸੈਂ ਦਾ ਮਤਲਬ ਹੈ ਕਰ ਦਈਏ, ਔਧ ਦਾ ਮਤਲਬ ਹੈ ਉਮਰ, ਘਨੇਰੀ ਦਾ ਮਤਲਬ ਹੈ ਖਤਮ। ਭਾਵ ਆਪਾਂ ਭਗਤ ਪ੍ਰਹਿਲਾਦ ਨੂੰ ਖਤਮ ਕਰ ਦਈਏ। ਕਿਉਂ? ਕਿਉਂਕਿ ਇਹ ਹਰਨਾਖਸ਼ ਦਾ ਨਾਮ ਨਹੀਂ ਜਪਦਾ। ਤੇ ਗੁਰੂ ਪਿਆਰਿਓ, ਇਹ ਦੁਸ਼ਟ ਸਭਾ ਨੇ ਹਰਨਾਖਸ਼ ਦੇ ਜਿੰਨੇ ਵੀ ਚੇਲੇ ਚਾਟੜੇ ਸੀ, ਮੰਤਰੀ ਸੰਤਰੀ ਸੀ, ਇਹ ਸਾਰੇ ਦੁਸ਼ਟਾਂ ਨੇ ਸਲਾਹ ਬਣਾ ਲਈ ਕਿ ਹੁਣ ਆਪਾਂ ਭਗਤ ਪ੍ਰਹਿਲਾਦ ਨੂੰ ਖਤਮ ਕਰ ਦਿੰਨੇ ਹਾਂ। ਤੇ ਫੇਰ ਕੀ ਹੁੰਦਾ? ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ, ਭਗਤ ਪ੍ਰਹਿਲਾਦ ਜੀ ਦੀ ਮਾਂ ਨੇ ਸਮਝਾਉਣ ਦਾ ਬੜਾ ਯਤਨ ਕੀਤਾ, ਪਰ ਭਗਤ ਪ੍ਰਹਿਲਾਦ ਨਹੀਂ ਸਮਝੇ। ਇੰਨੇ ਚਿਰ ਨੂੰ ਹਰਨਾਖਸ਼ ਖੁਦ ਆ ਜਾਂਦਾ। ਤੇ ਜਦੋਂ ਖੁਦ ਆਉਂਦਾ ਨਾ, ਤੇ ਗੁਰੂ ਪਿਆਰਿਓ, ਭਗਤ ਪ੍ਰਹਿਲਾਦ ਅਕਾਲ ਪੁਰਖ ਨੂੰ, ਰੱਬ ਨੂੰ ਜਪਣ ਵਾਲੇ ਨੇ। ਕੀ ਕਹਿ ਰਹੇ ਨੇ? ਗਿਰ ਤਰ ਜਲ ਜੁਆਲਾ ਪੈ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਗਿਰ ਦਾ ਅਰਥ ਹੈ ਪਹਾੜ, ਤਰ ਦਾ ਅਰਥ ਹੈ ਰੁੱਖ, ਜਲ ਦਾ ਅਰਥ ਹੈ ਪਾਣੀ, ਜੁਆਲਾ ਦਾ ਅਰਥ ਹੈ ਅੱਗ, ਭੈ ਡਰ ਰਾਖਿਓ। ਰਾਜਾ ਰਾਮ ਮਾਇਆ ਫੇਰੀ। ਜਿਹੜਾ ਰਾਜਾ ਰਾਮ ਹੈ ਨਾ, ਅਕਾਲ ਪੁਰਖ, ਰਾਜਾ ਸਗਲੇ ਸ੍ਰਿਸ਼ਟ ਕਾ, ਉਹ ਰਮਿਆ ਹੋਇਆ ਰੱਬ ਹੈ, ਅਕਾਲ ਪੁਰਖ ਹੈ। ਉਹਨੇ ਮਾਇਆ ਹੀ ਫੇਰ ਦਿੱਤੀ। ਉਹਨੇ ਪਹਾੜਾਂ ਨੂੰ ਹੁਕਮ ਕਰ ਦਿੱਤਾ, ਪਾਣੀ ਨੂੰ ਹੁਕਮ ਕਰ ਦਿੱਤਾ, ਅੱਗ ਨੂੰ ਹੁਕਮ ਕਰ ਦਿੱਤਾ, ਤੇ ਗੁਰੂ ਪਿਆਰਿਓ ਦਰਖਤਾਂ ਨੂੰ ਵੀ ਹੁਕਮ ਕਰ ਦਿੱਤਾ, ਮਾਇਆ ਹੀ ਫੇਰ ਦਿੱਤੀ ਆਪਣੀ।
ਜਿਵੇਂ ਅੱਗ ਦਾ ਸੁਭਾਅ ਹੈ ਸਾੜਨਾ, ਪਾਣੀ ਦਾ ਕੰਮ ਹੈ ਜੇ ਕੋਈ ਉਹਦੇ ਵਿੱਚ ਡੁੱਬ ਜਾਏਗਾ ਉਹਨੂੰ ਮਾਰ ਦੇਣਾ। ਰੱਬ ਨੇ ਮਾਇਆ ਫੇਰ ਦਿੱਤੀ, ਹੁਕਮ ਕਰ ਦਿੱਤੇ ਕਿ ਜੇ ਮੇਰੇ ਭਗਤ ਪ੍ਰਹਿਲਾਦ ਨੂੰ ਤੁਹਾਡੇ ਨਾਲ ਹਰਨਾਖਸ਼ ਸਜ਼ਾ ਦੇਗਾ ਤਾਂ ਤੁਸੀਂ ਕੁਝ ਵੀ ਨਹੀਂ ਕਹਿਣਾ। ਅੱਗ ਨੂੰ ਕਹਿ ਦਿੱਤਾ ਕਿ ਤੂੰ ਸਾੜਨਾ ਨਹੀਂ, ਪਾਣੀ ਨੂੰ ਕਹਿ ਦਿੱਤਾ ਤੂੰ ਡੋਬਣਾ ਨਹੀਂ, ਪਹਾੜ ਨੂੰ ਵੀ ਆਖ ਦਿੱਤਾ, ਦਰਖਤਾਂ ਨੂੰ ਵੀ ਆਖ ਦਿੱਤਾ ਕਿ ਮੇਰੇ ਭਗਤ ਪ੍ਰਹਿਲਾਦ ਨੂੰ ਕੁਝ ਹੋਣਾ ਨਹੀਂ ਚਾਹੀਦਾ। ਆਪਣੀ ਮਾਇਆ ਹੀ ਫੇਰ ਕੇ ਰੱਖ ਦਿੱਤੀ ਰੱਬ ਨੇ। ਰੱਬ ਸਹਾਈ ਹੋ ਗਿਆ ਆਪਣੇ ਭਗਤਾਂ ਦਾ। ਤਾਈਓ ਤਾਂ ਸਤਿਗੁਰਾਂ ਦੀ ਬਾਣੀ ਨੇ ਆਖਿਆ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਸ ਪ੍ਰਹਿਲਾਦ ਦੀ ਗੱਲ ਕੀਤੀ ਹੈ। ਰੱਬ ਨੇ ਹੁਕਮ ਕਰ ਦਿੱਤਾ ਆਪਣੀ ਮਾਇਆ ਨੂੰ, ਆਪਣੀ ਕਾਇਨਾਤ ਨੂੰ ਕਿ ਇਹ ਹਰਨਾਖਸ਼ ਜੋ ਮਰਜ਼ੀ ਕਰ ਦੇਵੇ, ਜਿਵੇਂ ਮਰਜ਼ੀ ਸਜ਼ਾ ਦੇਵੇ, ਭਗਤ ਤੁਸੀਂ ਮੇਰੇ ਭਗਤ ਪ੍ਰਹਿਲਾਦ ਨੂੰ ਕੁਝ ਨਹੀਂ ਕਹਿਣਾ। ਕੀ ਕਹਿ ਰਹੇ ਨੇ ਅੱਗੇ ਬਾਬਾ ਨਾਮਦੇਵ ਸਾਹਿਬ ਜੀ ਚੌਥੇ ਬੰਦ ਦੇ ਵਿੱਚ? ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਕਹਿੰਦੇ ਹਰਨਾਖਸ਼ ਆ ਜਾਂਦਾ ਕ੍ਰੋਧ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ, ਨਾਲੇ ਅੰਦਰੋਂ ਡਰਦਾ, ਤੇ ਕਹਿੰਦੇ ਖੜਗ ਕੱਢ ਲੈਂਦਾ। ਖੜਗ ਦਾ ਅਰਥ ਹੈ ਤਲਵਾਰ। ਤੇ ਪ੍ਰਹਿਲਾਦ ਨੂੰ ਆਖਦਾ, ਤੂੰ ਮੇਰਾ ਪੁੱਤਰ ਹੈ ਪਰ ਤੂੰ ਮੇਰਾ ਨਾਮ ਨਹੀਂ ਜਪਦਾ, ਇਸ ਕਰਕੇ ਤੂੰ ਮੇਰਾ ਹੁਣ ਦੁਸ਼ਮਣ ਬਣ ਗਿਆ ਹੈ। ਮੋਹਿ ਬਤਾਓ ਜੋ ਤੋਹੇ ਰਾਖੈ, ਤੂੰ ਮੈਨੂੰ ਰੱਬ ਨਹੀਂ ਮੰਨਦਾ, ਤੂੰ ਰੱਬ ਕਿਸੇ ਹੋਰ ਨੂੰ ਮੰਨਦਾ। ਹੁਣ ਮੈਂ ਵੇਖਦਾ ਮੇਰੀ ਤਲਵਾਰ ਅੱਗੇ ਤੂੰ ਐ, ਦੇਖਦਿਆਂ ਤੈਨੂੰ ਕਿਹੜਾ ਰੱਬ ਬਚਾਉਂਦਾ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਜਦੋਂ ਤਲਵਾਰ ਕੱਢ ਕੇ ਖੜ੍ਹ ਗਿਆ ਨਾ, ਤਾਂ ਪੀਤ ਪੀਤੰਬਰ ਤ੍ਰਿਭਵਨ ਤਣੀ, ਥੰਬ ਮਹਿ ਹਰ ਭਾਖੈ, ਥੰਬ ਮਾਹੇ ਹਰ ਭਾਖੈ। ਹਰ ਭਾਖੇ ਦਾ ਮਤਲਬ ਥੰਮਲੇ ਦੇ ਵਿੱਚੋਂ ਰੱਬ ਬੋਲਿਆ। ਪੀਤ ਪੀਤੰਬਰ, ਪੀਲਿਆਂ ਕੱਪੜਿਆਂ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਥੰਮਲੇ ਦੇ ਵਿੱਚੋਂ ਬੋਲ ਪਿਆ, ਓਏ ਹਰਨਾਖਸ਼, ਇਹ ਭਗਤ ਪ੍ਰਹਿਲਾਦ ਮੇਰਾ ਬੱਚਾ ਹੈ, ਮੇਰਾ ਭਗਤ ਹੈ, ਖਬਰਦਾਰ ਜੇ ਇਹਨੂੰ ਕੁਝ ਆਖਿਆ। ਤੇ ਗੁਰੂ ਪਿਆਰਿਓ, ਹਰਨਾਖਸ਼ ਗੁੱਸੇ ਦੇ ਵਿੱਚ ਆ ਕੇ ਤਲਵਾਰ ਮਾਰਨ ਲੱਗਿਆ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਹਿੰਦੇ ਆਪ ਆ ਜਾਂਦਾ। ਉਸ ਸਮੇਂ ਹਰਨਾਖਸ਼ ਜਿਨ ਨਖੈ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਹਰਨਾਖਸ਼ ਨੂੰ ਹੁਣ ਰੱਬ ਆਪ ਖੁਦ ਮਾਰਨ ਆ ਗਿਆ। ਭਾਵੇਂ ਕਿ ਇਹ ਪੁਰਾਣਿਕ ਕਥਾਵਾਂ ਦੇ ਵਿੱਚ ਲਿਖਿਆ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਨਾ ਜਿਹੜਾ, ਉਹ ਜੂਨਾਂ ਦੇ ਵਿੱਚ ਨਹੀਂ ਪੈਂਦਾ, ਪਰ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਉਹ ਪੁਰਾਣਿਕ ਕਥਾਵਾਂ ਦੀ ਜੋ ਮਿੱਥ ਹੈ ਉਹਨੂੰ ਸਾਡੇ ਸਾਹਮਣੇ ਰੱਖ ਕੇ ਸਾਨੂੰ ਸਮਝਾਉਣਾ ਕਰਦੇ ਨੇ। ਹੁਣ ਹਰਨਾਖਸ਼ ਨੂੰ ਤਾਂ ਵਰ ਮਿਲਿਆ ਹੋਇਆ ਸੀ ਕਿ ਨਾ ਤੂੰ ਅੰਦਰ ਮਰੇਂਗਾ ਘਰ ਦੇ ਤੇ ਨਾ ਤੂੰ ਬਾਹਰ ਮਰੇਂਗਾ, ਨਾ ਤੂੰ ਦਿਨੇ ਮਰੇਂਗਾ, ਨਾ ਤੂੰ ਰਾਤ ਨੂੰ ਮਰੇਂਗਾ, ਨਾ ਤੂੰ ਆਕਾਸ਼ ਵਿੱਚ ਮਰੇਂਗਾ, ਨਾ ਤੂੰ ਧਰਤੀ ਤੇ ਮਰੇਂਗਾ, ਨਾ ਤੂੰ ਮਨੁੱਖ ਤੋਂ ਮਰੇਂਗਾ ਤੇ ਨਾ ਤੂੰ ਜਾਨਵਰ ਤੋਂ ਮਰੇਂਗਾ।
ਪਰ ਗੁਰੂ ਪਿਆਰਿਓ, ਇਹਨੂੰ ਵਰ ਮਿਲਿਆ ਹੋਇਆ ਸੀ, ਪਰ ਅੰਤ ਤਾਂ ਅੰਤ ਹੈ ਨਾ, ਖਤਮ ਤਾਂ ਸਭ ਨੇ ਹੋਣਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ ਨਾ ਜਿਹੜਾ, ਉਹਨੇ ਆਪਣੀ ਮਾਇਆ ਫੇਰੀ ਹੋਈ ਸੀ, ਉਹਨੇ ਰੂਪ ਹੀ ਐਸਾ ਧਾਰ ਲਿਆ। ਕਹਿੰਦੇ ਅੱਧਾ ਸਰੀਰ ਜਾਨਵਰ ਦਾ ਬਣ ਗਿਆ, ਸ਼ੇਰ ਦਾ, ਅੱਧਾ ਮਨੁੱਖ ਦਾ ਬਣ ਗਿਆ। ਦੇਖਣ ਵਾਲੇ ਨੂੰ ਪਤਾ ਨਹੀਂ ਲੱਗਦਾ ਵੀ ਇਹ ਮਨੁੱਖ ਹੈ ਜਾਂ ਜਾਨਵਰ। ਆਖੋ ਸਤਨਾਮ। ਰੱਬ ਇਸ ਤਰ੍ਹਾਂ ਰੂਪ ਧਾਰ ਕੇ ਆਇਆ। ਫਿਰ ਉਦੋਂ ਨਾ ਦਿਨ ਸੀ ਤੇ ਨਾ ਰਾਤ ਸੀ, ਕਹਿੰਦੇ ਸ਼ਾਮ ਦਾ ਵੇਲਾ ਸੀ, ਜਿਹਨੂੰ ਆਥਣ ਦਾ ਵੇਲਾ ਕਹਿ ਦਿੰਦੇ ਆ। ਨਾ ਉਦੋਂ ਦਿਨ ਹੁੰਦਾ ਤੇ ਨਾ ਪੂਰੀ ਰਾਤ ਹੁੰਦੀ ਹੈ। ਇਹਨੂੰ ਇਹ ਵੀ ਵਰ ਮਿਲਿਆ ਸੀ, ਨਾ ਤੂੰ ਘਰ ਦੇ ਅੰਦਰ ਮਰ ਸਕਦਾ ਤੇ ਨਾ ਤੂੰ ਬਾਹਰ ਮਰ ਸਕਦਾ। ਫਿਰ ਕਹਿੰਦੇ ਇਹ ਵੀ ਵਰ ਮਿਲਿਆ ਸੀ, ਨਾ ਤੂੰ ਧਰਤੀ ਤੇ ਮਰ ਸਕਦਾ ਤੇ ਨਾ ਤੂੰ ਆਕਾਸ਼ ਤੇ। ਕਹਿੰਦੇ ਜਿਹੜਾ ਉਹ ਰੱਬ ਨਰਹਰ ਦਾ ਰੂਪ ਧਾਰ ਕੇ ਆਇਆ ਸੀ, ਉਹਨੇ ਫਿਰ ਦਰਵਾਜ਼ੇ ਦੇ ਵਿਚਾਲੇ ਹਰਨਾਖਸ਼ ਨੂੰ ਆਪਣੇ ਗੋਡਿਆਂ ਤੇ ਲੰਮਾ ਪਾ ਲਿਆ। ਨਾ ਹੁਣ ਉਹ ਅੰਦਰ ਸੀ ਹਰਨਾਖਸ਼ ਤੇ ਨਾ ਬਾਹਰ ਸੀ, ਹੁਣ ਨਾ ਧਰਤੀ ਤੇ ਸੀ ਨਾ ਜ਼ਮੀਨ ਤੇ ਸੀ, ਗੋਡੇ ਤੇ ਲੰਮਾ ਪਾ ਲਿਆ ਨਾ, ਹੱਥ ਥੱਲੇ ਲੱਗਦੇ ਨੇ, ਪੈਰ ਥੱਲੇ ਲੱਗਦੇ ਨੇ, ਥੱਲੇ ਵੀ ਹੈ ਤੇ ਵਿਚਾਲਲਾ ਸਰੀਰ ਦਾ ਹਿੱਸਾ ਉੱਪਰ ਵੀ ਹੈ। ਆਖੋ ਸਤਨਾਮ। ਤੇ ਇਹਨੂੰ ਫਿਰ ਨਹੁੰਆਂ ਨਾਲ ਹੀ ਪਾੜ ਕੇ ਮਾਰ ਦਿੱਤਾ। ਇਹਦਾ ਅੰਤ ਆ ਗਿਆ ਸੀ ਹਰਨਾਖਸ਼ ਦਾ। ਤੇ ਹੁਣ ਬਾਬਾ ਨਾਮਦੇਵ ਸਾਹਿਬ ਕਹਿ ਰਹੇ ਨੇ, ਹਰਨਾਖਸ਼ ਜਿਨ ਨਖੈ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਸੁਰ ਤੇ ਨਰ, ਮਨੁੱਖ ਅਤੇ ਦੇਵਤੇ, ਜਿਹਨੇ ਆਪਣੇ ਸਾਰਥੀ ਬਣਾਏ ਹੋਏ ਨੇ, ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਰਪਾ ਕਰਦਾ ਹੈ। ਸਨਾਥਾ ਦਾ ਮਤਲਬ ਹੈ ਖਾਸਮ ਵਾਲੇ। ਤੇ ਗੁਰੂ ਪਿਆਰਿਓ, ਕਹੈ ਨਾਮਦੇਉ ਹਮ ਨਰਹਰ ਧਿਆਵੈ, ਰਾਮ ਅਭੈ ਪਦ ਦਾਤਾ। ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ, ਉਹ ਦੁਨੀਆ ਦੇ ਲੋਕੋ ਵੇਖੋ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪਣੇ ਭਗਤ ਦੀ ਆਪ ਰੱਖਿਆ ਕਰਦਾ। ਜੇ ਕਿਤੇ ਅਸੀਂ ਰੱਬ ਦੇ ਭਗਤ ਬਣ ਜਾਈਏ, ਜੇ ਕਿਤੇ ਅਸੀਂ ਰੱਬ ਦੇ ਸੇਵਕ ਬਣ ਜਾਈਏ, ਫਿਰ ਰੱਬ ਸਾਡੀ ਵੀ ਰੱਖਿਆ ਕਰੇਗਾ। ਕਹੈ ਨਾਮਦੇਵ ਹਮ ਨਰ ਹਰ ਧਿਆਵੈ, ਅਸੀਂ ਵੀ ਭਾਈ ਉਸ ਨਰ ਹਰ ਨੂੰ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਧਿਆਵਾਂਗੇ। ਰਾਮ ਅਭੈ ਪਦ ਦਾਤਾ, ਜਿਹੜਾ ਡਰ ਤੋਂ ਮੁਕਤ ਹੈ, ਜਿਹੜਾ ਮੌਤ ਤੋਂ ਰਹਿਤ ਹੈ, ਤੇ ਉਹ ਦਾਤਾ ਜੋ ਸਭ ਨੂੰ ਦਾਤਾਂ ਦੇਣ ਵਾਲਾ ਹੈ, ਬਾਬਾ ਨਾਮਦੇਵ ਸਾਹਿਬ ਕਹਿੰਦੇ ਅਸੀਂ ਵੀ ਉਹਨੂੰ ਧਿਆਵਾਂਗੇ। ਸੋ ਗੁਰੂ ਪਿਆਰਿਓ, ਇਹ ਜਿਹੜੀ ਬਾਬਾ ਨਾਮਦੇਵ ਸਾਹਿਬ ਮਹਾਰਾਜ ਨੇ ਕਹਾਣੀ ਲਈ ਹੈ, ਇਹ ਸਾਨੂੰ ਸਮਝਾਉਣ ਦੇ ਲਈ ਲਈ ਹੈ। ਇਹ ਸੱਚੀ ਹੈ ਜਾਂ ਝੂਠੀ ਹੈ, ਇਹ ਅਸਲੀਅਤ ਹੈ, ਇਤਿਹਾਸਕ ਹੈ ਜਾਂ ਮਿਥਿਹਾਸਕ ਹੈ, ਆਪਾਂ ਇਸ ਵੱਲ ਨਹੀਂ ਜਾਣਾ। ਪਰ ਜੋ ਉਪਦੇਸ਼ ਸਾਨੂੰ ਦਿੱਤਾ ਹੈ ਇਸ ਕਹਾਣੀ ਦੇ ਵਿੱਚੋਂ ਲੈ ਕੇ, ਉਹ ਉਪਦੇਸ਼ ਨੂੰ ਗ੍ਰਹਿਣ ਕਰਨਾ ਹੈ। ਤੇ ਸਾਡਾ ਫਰਜ਼ ਵੀ ਇਹੋ ਬਣਦਾ ਹੈ ਕਿ ਜੋ ਸਾਡੇ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ ਕਿ ਭਾਈ ਜੇ ਤੁਸੀਂ ਵੀ ਰੱਬ ਦੇ ਲੜ ਲੱਗੋਗੇ, ਰੱਬ ਤੁਹਾਡਾ ਵੀ ਸਹਾਈ ਬਣੇਗਾ। ਜੇ ਤੁਸੀਂ ਭੁੱਲ ਜਾਓਗੇ, ਤਾਂ ਰੱਬ ਫਿਰ ਤੁਹਾਡੀ ਮਦਦ ਕਿਵੇਂ ਕਰੇਗਾ? ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ। ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।